ਅੱਜ ਤੁਹਾਨੂੰ ਹਲਕਾ GURUHARSAHAI ਦਾ ਇੱਕ ਅਜਿਹਾ ਢਾਬਾ ਦਿਖਾਉਣ ਜਾ ਰਹੇ ਹਾਂ, ਜਿਸ ਢਾਬੇ ਦਾ ਨਾਂ ਹੈ ਵਾਰਿਸ ਢਾਬਾ। ਦੇਸ਼ਾਂ ਵਿਦੇਸ਼ਾਂ 'ਚ ਜਾਂਦੇ ਹੋ, ਅਜਿਹਾ ਮਾਹੌਲ ਤੁਹਾਨੂੰ ਮਿਲੇਗਾ ਹੁਣ GURUHARSAHAI ਦੇ ਵਿੱਚ ਹੀ, ਕਿਉਂਕਿ GURUHARSAHAI ਦੇ ਵਿੱਚ ਪਿੰਡੀ ਦੇ ਲਾਗੇ ਫਿਰੋਜ਼ਪੁਰ ਫਾਜਿਲਕਾ ਰੋਡ ਤੇ ਖੁੱਲ ਗਿਆ ਵਾਰਿਸ ਢਾਬਾ। ਤੁਸੀਂ ਫਿਰੋਜ਼ਪੁਰ ਫਾਜਿਲਕਾ ਰੋਡ ਤੇ ਆਉਂਦੇ ਹੋ ਤੇ ਕਈ ਵਾਰ ਮਨ ਦੇ ਵਿੱਚ ਇਸ ਗੱਲ ਦਾ ਖਿਆਲ ਹੁੰਦਾ ਵੀ ਖਾਣਾ ਖਾਣਾ ਜਾਂ ਕੁਝ ਹੋਰ ਖਾਣਾ, ਫਾਸਟ ਫੂਡ ਵਗੈਰਾ, ਕਿਸ ਢਾਬੇ ਤੇ ਰੁਕਿਆ ਜਾਏ। ਅੱਜ ਤੁਹਾਨੂੰ ਇੱਕ ਅਜਿਹਾ ਢਾਬਾ ਦਿਖਾਉਣ ਲੱਗਿਆ ਜੋ ਦੇਸ਼ਾਂ ਵਿਦੇਸ਼ਾਂ ਵਾਲੀ ਲੁੱਕ ਦਾ ਬਣਿਆ ਤੇ ਸਭ ਤੋਂ ਟੌਪ ਦਾ ਢਾਬਾ ਵਾਰਿਸ ਢਾਬਾ। ਵਾਰਿਸ ਢਾਬਾ ਹੈ ਕਿੱਥੇ, ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣੀ ਹੈ ਤੇ ਆਓ ਦਿਖਾਉਣੇ ਆ ਵਾਰਿਸ ਢਾਬਾ ਕਿਸ ਲੁੱਕ ਦੇ ਵਿੱਚ ਬਣਿਆ ਤੇ ਕੀ ਕੁਝ ਮਿਲਦਾ ਇੱਥੇ ਖਾਣ ਨੂੰ। ਵਾਰਿਸ ਢਾਬੇ ਨੇ ਪੰਜਾਬ ਦੀ ਵਿਰਾਸਤ ਨੂੰ ਵੀ ਸਾਂਭ ਰੱਖਿਆ। ਮੈਂ ਗੱਲ ਕਿਉਂ ਕਹਿ ਰਿਹਾ, ਕਿਉਂਕਿ ਤੁਹਾਨੂੰ ਓਨਰਾਂ ਨਾਲ ਮਿਲਾਉਂਦੇ ਹੈਗੇ ਆ, ਇੱਕ ਇੱਕ ਜਾਣਕਾਰੀ ਤੁਹਾਨੂੰ ਦੇਣੀ ਹੈਗੀ ਆ। ਬਲਕਰਨ ਹੋਰੀ ਬਾਈ ਹੋਰੀ ਨੇ। ਬਾਈ, ਸਭ ਤੋਂ ਪਹਿਲਾਂ ਮੁਬਾਰਕਾਂ, ਸਤਿ ਸ੍ਰੀ ਅਕਾਲ। ਪੰਜਾਬ ਦੀ ਵਿਰਾਸਤ ਨੂੰ ਸਾਂਭਣ ਲਈ ਪੰਜਾਬ ਦਾ ਨਾਮ ਦੇਤਾ ਵਾਰਿਸ ਢਾਬਾ। ਸਾਰੀ ਲੁੱਕ ਜਿਹੜੀ ਆ ਦੇਸੀ ਬਣਾਤੀ, ਵਧੀਆ ਬਣਾਤੀ।
ਅਸੀਂ GURUHARSAHAI LIVE ਦੀ ਜਿੰਨੇ ਵੀ ਦਰਸ਼ਕ ਸੁਣ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਪੰਜਾਬ ਨੂੰ ਜਦੋਂ ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ 'ਤੇ ਆਪਾਂ ਜਾਂਦੇ ਹਾਂ, ਕੋਈ ਵੀ ਚੰਗਾ ਢਾਬਾ ਜਾਂ ਕੋਈ ਵੀ ਫੈਮਿਲੀ ਰੈਸਟੋਰੈਂਟ ਸਾਨੂੰ ਨਹੀਂ ਦੇਖਣ ਨੂੰ ਮਿਲਦਾ ਸੀ। ਇਹ ਲੋਕਾਂ ਦੀ ਡਿਮਾਂਡ 'ਤੇ ਅਸੀਂ ਇੱਥੇ ਇੱਕ ਢਾਬਾ ਖੋਲ੍ਹਿਆ, ਜਿੱਥੇ ਤੁਹਾਨੂੰ ਹਰੇਕ ਚੀਜ਼ fast food, Indian, continental, Chinese ਸਾਰਾ ਕੁਛ ਇੱਥੇ ਤੁਹਾਨੂੰ ਮਿਲੂਗਾ।
ਖਾਣਾ ਕਹਿੰਦੇ ਬੜਾ ਸਵਾਦਿਸ਼ਟ ਹੈਗਾ, ਸਪੈਸ਼ਲ ਕੁੱਕ ਲਿਆਂਦੇ ਗਏ, ਸਪੈਸ਼ਲ ਲੁੱਕ ਦਿੱਤੀ ਗਈ ਤੇ ਇੱਕ ਲੁੱਕ ਇਹ ਦੇ ਦਿੱਤੀ ਗਈ, ਜਦੋਂ ਐਂਟਰ ਕਰਦਾ ਤਾਂ ਬੰਦੇ ਦਾ ਮਨ ਪ੍ਰਸੰਨ ਹੋ ਜਾਂਦਾ ਵੀ ਕਿਤੇ ਰੁਕੇ ਆ। ਤੇ ਜਗ੍ਹਾ ਤੇ ਲੋਕੇਸ਼ਨ ਜ਼ਰੂਰ ਦੱਸ ਦਈਏ ਆਪਾਂ।
ਹਾਂਜੀ, ਇਹ ਜਗ੍ਹਾ ਹੈਗੀ ਆ ਪਿੰਡੀ ਤੋਂ ਕਿਲੋਮੀਟਰ ਪਹਿਲਾਂ ਫਿਰੋਜ਼ਪੁਰ ਵਾਲੀ ਸਾਈਡ ਨੂੰ, ਪਿੰਡੀ ਦੇ ਨੇੜੇ ਆ।
ਹੂੰ
ਇਹ ਲਾਲਚੀਆਂ ਲਾਲਚੀਆਂ ਤੋਂ ਅੱਗੇ ਕਿਲੋਮੀਟਰ ਤੇ ਪਿੰਡੀ ਤੋਂ ਕਿਲੋਮੀਟਰ ਪਿੱਛੇ, ਇਹ ਸੈਂਟਰ ਦੇ ਵਿੱਚ ਆਉਂਦਾ ਆ ਜੀ। ਇਸ ਨੂੰ ਅਸੀਂ ਮਤਲਬ ਕਹਿ ਲਓ ਵੀ ਨਾਮ ਜ਼ਰੂਰ ਅਸੀਂ ਇਹਦਾ ਢਾਬਾ ਰੱਖਿਆ ਹੋਇਆ, ਪਰ ਇਹਦੇ ਹਰ ਜਗ੍ਹਾ ਹਰ ਤਰ੍ਹਾਂ ਦਾ ਖਾਣਾ ਬਹੁਤ ਹੀ ਵਧੀਆ ਫਾਈਵ ਸਟਾਰ ਤਰ੍ਹਾਂ ਮਿਲਦਾ ਆ। ਆਓ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਤਾਂ।
ਹਾਂ ਹਾਂਜੀ, ਆ ਜਾਓ, ਤੁਹਾਨੂੰ ਵਿਜ਼ਿਟ ਜਿਹੜੀ ਹੈ ਉਹ ਵੀ ਕਰਾ ਦਿੰਦੇ ਹੈਗੇ ਆ। ਇੱਕ ਇੱਕ ਚੀਜ਼ ਜਿਹੜੀ ਆ ਇਸ ਵਾਰਿਸ ਢਾਬੇ ਦੀ ਦਿਖਾਉਣੇ ਆ। ਸਭ ਤੋਂ ਪਹਿਲਾਂ ਬਾਹਰਲੀ ਲੁੱਕ ਤੁਸੀਂ ਦੇਖ ਸਕਦੇ ਹੋ। ਜਦੋਂ ਹੀ ਤੁਸੀਂ ਵਿਦ ਪਰਿਵਾਰ ਰੁਕਦੇ ਹੈਗੇ ਤਾਂ ਪਿੰਡੀ ਤੋਂ ਨਿਕਲਦੇ ਤਾਂ ਗੱਡੀਆਂ ਤੁਹਾਨੂੰ ਜਿਹੜੀਆਂ ਨੇ ਇਹ ਫਿਰੋਜ਼ਪੁਰ ਵਾਲੇ ਪਾਸੇ ਜਾਂਦੇ ਤਾਂ ਸੱਜੇ ਹੱਥ ਖੜੀਆਂ ਗੱਡੀਆਂ ਦਿਖਾਈ ਦੇਣਗੀਆਂ। ਮੈਂ ਗੱਲ ਕਹੀ ਸੀ, ਪੰਜਾਬ ਦੀ ਵਿਰਾਸਤ ਨਾਲ ਜੁੜਿਆ ਨਾਮ ਵੀ ਹੈ ਵਾਰਿਸ ਢਾਬਾ। ਕਿਸ ਗੱਲ ਦਾ ਵਾਰਿਸ ਹੈ? ਵਾਰਿਸ ਹੈ ਪੰਜਾਬ ਦਾ। ਸਾਹਮਣੇ ਤੁਸੀਂ ਸੈਲਫੀ ਪੁਆਇੰਟ ਦੇਖੋ, ਪੰਜਾਬ ਦਾ ਵਾਰਿਸ ਹੈ ਵਾਰਿਸ ਢਾਬਾ। ਕਿਉਂ ਇਹ ਗੱਲ ਕਹਿ ਰਿਹਾ ਹੈਗਾ? ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਇਸ ਢਾਬੇ ਦੇ ਮਾਲਕਾਂ ਦੇ ਵੱਲੋਂ ਬਕਾਇਦਾ ਸਾਡੀ ਗੁਰਮੁਖੀ ਲਿਪੀ ਨਾਲ ਜੋੜਿਆ ਗਿਆ ਹੈਗਾ। ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਬੋਲਣਾ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ। ਇੱਕ ਵਾਰੀ ਜਦੋਂ ਤੁਸੀਂ ਇੱਥੇ ਆਓਗੇ, ਤੁਹਾਡੇ ਮਨ ਨੂੰ ਸਕੂਨ ਮਿਲੂਗਾ ਵੀ ਹਾਂ, ਅਸੀਂ ਕਿਸੇ ਚੰਗੀ ਥਾਂ 'ਤੇ ਆਏ ਹਾਂ। ਅਸੀਂ ਤਾਂ ਆਪਦਾ ਤੁਸੀਂ ਦੇਖੋ ਸਲੋਗਨ ਵੀ ਰੱਖਿਆ, ਖਾਣ ਲਈ ਆਓ, ਯਾਦਾਂ ਲੈ ਜਾਓ।
ਹੂੰ
ਇੱਕ ਵਾਰੀ ਆ ਕੇ ਦੇਖੋ, ਤੁਹਾਨੂੰ ਵਧੀਆ ਲੱਗੂਗਾ ਇੱਥੇ।
ਇਹ ਸੈਲਫੀ ਪੁਆਇੰਟ ਬਣਾਤਾ ਜੀ।
ਹਾਂਜੀ, ਇਹ ਸੈਲਫੀ ਪੁਆਇੰਟ ਆ। ਇਹ 'ਚ ਅਸੀਂ ਹੋਰ ਵੀ ਬਹੁਤ ਕੁਛ ਐਡ ਕਰ ਰਹੇ ਹਾਂ ਆਉਣ ਵਾਲੇ ਦਿਨਾਂ 'ਚ, ਜਿਵੇਂ ਜਿਵੇਂ ਚੱਲੂਗਾ ਨਾਲ ਦੀ ਨਾਲ ਅਸੀਂ ਕਰੀ ਜਾਵਾਂਗੇ ਇਹ 'ਚ।
ਇੱਥੇ ਸੈਲਫੀ ਪੁਆਇੰਟ ਬਣਾਤਾ। ਨੰਬਰ ਇੱਕ ਜਿਹੜੇ ਆ ਵਾਸ਼ਰੂਮ, ਹਰੇਕ ਬੰਦੇ ਦੀ ਸੋਚ ਹੁੰਦੀ ਹੈ, ਕੋਈ ਬੰਦਾ ਚੰਡੀਗੜ੍ਹ ਤੋਂ ਚੱਲਿਆ ਹੈ, ਅਬੋਹਰ ਫਾਜ਼ਿਲਕਾ ਤੋਂ ਚੱਲਿਆ, ਤਾਂ ਜਦੋਂ ਚੰਡੀਗੜ੍ਹ ਨੂੰ ਨਿਕਲਦੇ ਆ ਤੇ ਜਾਂ ਤਾਂ ਅਸੀਂ ਰਾਜੇ ਢਾਬੇ ਰੁਕ ਜਾਂਦੇ ਆ ਜਾਂ ਪਹਿਲਵਾਨ ਦੇ ਜਗਰਾਉਂ ਰੁਕ ਜਾਂਦੇ ਆ। ਪਰ ਹੁਣ ਅਬੋਹਰ ਵਾਲੇ, ਫਾਜ਼ਿਲਕਾ ਵਾਲੇ ਜਦੋਂ ਤੁਸੀਂ ਚੱਲਦੇ ਹੋ ਤੇ ਤੁਹਾਨੂੰ ਗੋਲੂ ਕਾ ਮੋੜ ਟੱਪ ਕੇ, ਪਿੰਡੀ ਟੱਪ ਕੇ, ਪਿੰਡੀ ਟੱਪਦੇ ਸਾਰ ਇੱਕ ਕਿਲੋਮੀਟਰ ਦੂਰ ਅੱਗੇ ਸੱਜੇ ਹੱਥ ਤੇ ਢਾਬਾ ਮਿਲੂਗਾ। ਵਾਸ਼ਰੂਮ ਤੁਸੀਂ ਦੇਖ ਸਕਦੇ ਹੋ, ਹਰ ਲੁੱਕ ਜਿਹੜੀ ਆ ਉਹ ਲੁੱਕ ਦਿੱਤੀ ਗਈ ਆ ਜੋ ਫੋਰਨ ਦੇ ਵਿੱਚ ਜਾਂ ਚੰਡੀਗੜ੍ਹ ਦੇ ਨੇੜੇ ਵਾਲੇ ਢਾਬਿਆਂ ਦੇ ਵਿੱਚ ਹੈ ਰਾਜਾ ਢਾਬਾ ਦੀ, ਉਹਨਾਂ ਤੋਂ ਵਧੀਆ ਮੈਂ ਕਹਿ ਸਕਦਾ ਲੁੱਕ ਦੇ ਵਜੋਂ ਕੋਈ ਕਮੀ ਨਹੀਂ ਹੈ ਤੇ ਕੁੱਕ ਦੇ ਵਜੋਂ ਵੀ ਕੋਈ ਕਮੀ ਨਹੀਂ।
ਕੋਈ ਕਮੀ ਨਹੀਂ ਹੈ ਜੀ। ਹਾਂਜੀ, ਇੱਕ ਵਾਰ ਜ਼ਰੂਰ ਆਓ, ਇੱਕ ਵਾਰ ਆਓ। ਅਸੀਂ ਤਾਂ ਲਿਖਿਆ ਹੋਇਆ ਵੇਖੋ, ਖਾਣ ਲਈ ਆਓ ਤੇ ਯਾਦਾਂ ਲੈ ਕੇ ਜਾਓ। ਇੱਕ ਵਾਰ ਜ਼ਰੂਰ ਆਓ ਜੀ ਸਾਡੇ ਕੋਲ।
ਹਾਂ, ਖਾਣ ਲਈ ਆਓ ਤੇ ਯਾਦਾਂ ਲੈ ਕੇ ਜਾਓ, ਤੇ ਜੇ ਤੁਸੀਂ ਖਾਣ ਲਈ ਆਓਗੇ ਤੇ ਯਾਦਾਂ ਤਾਂ ਹੀ ਲੈ ਕੇ ਜਾਓਗੇ। ਹੁਣ ਤੁਹਾਨੂੰ ਅੰਦਰ ਦਾ ਰੈਸਟੋਰੈਂਟ ਦਿਖਾ ਦਿੰਨੇ ਆ ਜਿੱਥੇ ਤੁਸੀਂ ਵਿਦ ਪਰਿਵਾਰ, ਵੈਸੇ ਤਾਂ ਬਾਹਰ ਵੀ ਇਹਨਾਂ ਦੀ ਸੀਟਿੰਗ ਤੁਸੀਂ ਦੇਖ ਸਕਦੇ ਹੋ ਉਹ ਲਗਾਈ ਹੋਈ ਹੈ, ਲੋਕ ਇੱਥੇ ਖਾ ਪੀ ਵੀ ਰਹੇ ਹੈਗੇ ਆ। ਅੰਦਰ ਦਾ ਜਿਹੜਾ ਦ੍ਰਿਸ਼ ਹੈ ਉਹ ਤੁਹਾਨੂੰ ਦਿਖਾਉਂਦੇ ਹੈਗੇ ਆ, ਅੰਦਰ ਦਾ ਕੀ ਮਾਹੌਲ ਹੈ, ਰੈਸਟੋਰੈਂਟ ਦਾ ਅੰਦਰ ਦਾ ਕੀ ਮਾਹੌਲ ਹੈ, ਕਿੱਦਾਂ ਦੀ ਸਫਾਈ ਹੈ, ਕਿੱਦਾਂ ਦਾ ਸਾਰਾ ਮਾਹੌਲ ਬਣਿਆ ਹੋਇਆ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਅੰਦਰ ਰੈਸਟੋਰੈਂਟ ਦੀਆਂ। ਭਾਈ ਸਾਹਿਬ ਵੀ ਆਏ ਹੋਏ ਆ। ਭਾਈ ਸਾਹਿਬ, ਕਿਵੇਂ ਲੱਗਿਆ ਇਸ ਢਾਬੇ ਤੇ ਅੱਜ ਤੁਸੀਂ ਪਰਿਵਾਰ ਸਮੇਤ ਆਏ ਜਾਂ ਆਪ ਆਏ, ਕੀ ਖਾਧਾ, ਕੀ ਵਧੀਆ ਲੱਗਿਆ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਸੀਗਾ ਵੀ ਇਹ ਸਾਡੀ ਨਾ ਇੱਕ, ਵੈਸੇ ਤਾਂ ਇਹ ਨੈਸ਼ਨਲ ਹਾਈਵੇ ਹੈ, ਲੇਕਿਨ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਹੁੰਦੀ ਸੀਗੀ ਵੀ ਜਦੋਂ ਫੈਮਿਲੀ ਦੇ ਨਾਲ ਜਾਂ ਕੋਈ ਅਸੀਂ ਗਰੁੱਪ ਡਿਸਕਸ਼ਨ ਦੇ ਵਿੱਚ ਜਾਂ ਕੋਈ ਵੀ ਆਪਣਾ ਇੱਥੇ ਬੈਠਦੇ ਹੁੰਦੇ ਸੀਗੇ, ਸਾਨੂੰ ਇੱਥੇ ਪ੍ਰੋਪਰ ਜਗ੍ਹਾ ਹੀ ਨਹੀਂ ਮਿਲਦੀ ਹੁੰਦੀ ਸੀਗੀ। ਸੋ ਇਹ ਬੜੀ ਵੱਡੀ ਸਾਡੀ ਲੋੜ ਸੀਗੀ, ਇਸ ਏਰੀਏ ਦੀ ਵੀ ਲੋੜ ਸੀਗੀ। ਔਰ ਮੈਂ ਤਾਂ ਵੀਰ ਹੋਣਾਂ ਨੂੰ ਬਹੁਤ ਕੰਗਰੈਚੁਲੇਟ ਕੀਤਾ ਜਦੋਂ ਇਹਦੀ ਓਪਨਿੰਗ ਸੀਗੀ। ਔਰ ਤੁਸੀਂ ਦੇਖੋ ਵੀ ਇਹ ਸਾਡੇ, ਕਿਉਂਕਿ ਨਾ ਸਾਡੇ ਇਸ ਏਰੀਏ ਨੂੰ ਬੈਕਗਰਾਊਂਡ ਦਾ ਮੋਸਟਲੀ ਜਿਹੜਾ ਏਰੀਆ ਗਿਣਿਆ ਜਾਂਦਾ। ਸੋ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਜੀ। ਅੱਜ ਤੁਸੀਂ ਦੇਖੋ ਪਰਿਵਾਰਕ ਮਾਹੌਲ ਹੈਗਾ ਔਰ ਬੜਾ ਵਧੀਆ ਲੱਗ ਰਿਹਾ ਹੈਗਾ। ਖਾਣ ਪੀਣ ਵੀ ਇਹਨਾਂ ਦਾ ਇੱਕ ਨੰਬਰ ਹੈ, ਬਹੁਤ ਵਧੀਆ ਕੁਆਲਿਟੀ ਹੈਗੀ ਹੈ। ਸੋ ਸਾਨੂੰ ਤਾਂ ਓਵਰਆਲ ਬਹੁਤ ਵਧੀਆ ਲੱਗਿਆ ਇੱਥੇ।
ਦੇਖੋ ਜੀ, ਲੋਕਾਂ ਦੇ ਵਿਊ ਵੀ ਹੈਗੇ ਆ, ਵਧੀਆ ਲੱਗਿਆ। ਇੱਕ ਚੀਜ਼ ਹੋਰ ਦਿਖਾ ਦਿੰਦੇ ਆ, ਫੈਮਿਲੀ ਹਾਲ, ਇਹ ਰੈਸਟੋਰੈਂਟ ਹਾਲ ਹੈਗਾ, ਅੱਗੇ ਫੈਮਿਲੀ ਹਾਲ ਵੀ ਹੈਗਾ ਜੀ, ਉਹ ਵੀ ਦਿਖਾਉਂਦੇ ਆ।
ਹਾਂਜੀ, ਇਹ ਰੈਸਟੋਰੈਂਟ। ਹਾਂਜੀ ਹਾਂਜੀ। ਇਸ ਤੋਂ ਅੱਗੇ ਆ ਜਾਓ ਜੀ।
ਅਸੀਂ ਮਤਲਬ ਜੇ ਕਿਸੇ ਨੇ ਆਪਣਾ ਬਰਥਡੇ ਸੈਲੀਬ੍ਰੇਟ ਕਰਨਾ ਆ ਜਾਂ ਕੋਈ ਕਿੱਟੀ ਪਾਰਟੀ ਕਰਨੀ ਆ ਹੈ ਨਾ, ਜਾਂ ਕੋਈ ਵੀ ਮਤਲਬ ਛੋਟੀ ਮੋਟੀ ਪਾਰਟੀ ਕਰਨੀ ਆ, ਵੀਹ ਬੰਦਿਆਂ ਦੀ ਸੀਟਿੰਗ ਵਾਸਤੇ ਅਸੀਂ ਸਪੈਸ਼ਲ ਅੰਦਰ ਅਲੱਗ ਤੋਂ ਬਣਾ ਕੇ ਰੱਖਿਆ ਹੋਇਆ ਆ।
ਜੀ।
ਆਹ ਦੇਖੋ, ਜਿਵੇਂ ਬਰਥਡੇ ਮਨਾ ਕੇ ਗਏ ਸੀਗੇ ਕੱਲ੍ਹ ਹੀ ਕਿਸੇ ਨੇ।
ਹਾਂ ਹਾਂ, ਉਹ ਲੱਗੇ ਹੋਏ ਆ, ਉਹ ਸਾਊਂਡ ਦਾ ਸਿਸਟਮ ਹੈ ਸਭ।
ਹਾਂਜੀ, ਇਹ ਸਾਊਂਡ ਦਾ ਸਿਸਟਮ ਆ ਜੀ ਇੱਥੇ ਦਿੱਤਾ ਹੋਇਆ,
ਬਿਲਕੁਲ ਜੀ, ਤੁਸੀਂ ਛੋਟੀ ਮੋਟੀ ਪਾਰਟੀ ਕਰਨੀ ਹੈ ਤਾਂ ਸਾਊਂਡ ਸਿਸਟਮ ਵੀ ਹੈ, ਬਰਥਡੇ ਰੂਮ, ਫੈਮਿਲੀ ਰੂਮ ਜਿਹੜਾ ਹੈਗਾ ਉਹ ਸਪੈਸ਼ਲ ਹੈ।
ਸਪੈਸ਼ਲ ਬਣਾ ਕੇ ਰੱਖਿਆ ਹੋਇਆ ਜੀ।
ਅੱਛਾ ਬਾਈ, ਰੁਕਣ ਲਈ ਕੋਈ ਕਮਰਿਆਂ ਦੀ ਵਿਵਸਥਾ ਵੀ ਹੈਗੀ ਹੈ? ਜੇਕਰ ਬਾਹਰ ਤੋਂ ਕੋਈ ਫੈਮਿਲੀ ਆਉਂਦੀ ਹੈ, ਲੇਟ ਹੁੰਦੇ ਆ, ਕੋਈ ਕਮਰੇ ਵਗੈਰਾ ਵੀ ਤਿਆਰ ਕੀਤੇ ਆ?
ਹਾਂਜੀ, ਉਹ ਕੀਤੇ ਹੋਏ ਆ ਰੂਮ ਤੋਂ ਬਸ ਰੈਡੀ ਹੋ ਰਹੇ ਆ, ਬਸ ਥੋੜ੍ਹੇ ਟਾਈਮ ਦੇ ਵਿੱਚ ਹੋ ਜਾਣਗੇ ਰੈਡੀ ਉਹ ਵਿੱਚ।
ਹਾਂ ਬਿਲਕੁਲ ਜੀ, ਰਹਿਣ ਦੀ ਵਿਵਸਥਾ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਲੋਕ ਇੱਥੇ ਆਉਂਦੇ ਹੈਗੇ ਆ, ਆਪਣੇ ਪਰਿਵਾਰਾਂ ਦੇ ਸਮੇਤ ਇੱਥੇ ਪਹੁੰਚਦੇ ਹੈਗੇ ਆ, ਫੈਮਿਲੀ ਜ਼ਰੂਰ ਪਹੁੰਚਦੇ ਆ। ਇੱਕ ਫੈਮਿਲੀ ਖਾ ਵੀ ਰਹੇ ਹੈਗੇ। ਜੀ ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਦਾ ਟੇਸਟ ਲੱਗਿਆ ਜੀ ਇਹਨਾਂ ਦਾ?
ਹਾਂਜੀ, ਵਧੀਆ ਲੱਗਿਆ।
ਵਿਦ ਪਰਿਵਾਰ ਆਏ ਹੋ?
ਹਾਂਜੀ, ਸਾਰੇ ਪਰਿਵਾਰ ਨੇ, ਲੜਕੀਆਂ ਨੇ ਮੇਰੀ ਆ, ਇੱਕ ਜਵਾਈ ਨਾਲ ਆਇਆ।
ਕਿੱਥੋਂ ਤੁਸੀਂ ਬਿਲੋਂਗ ਕਰਦੇ?
ਹਾਂਜੀ, ਅਸੀਂ ਜਲਾਲਾਬਾਦ ਤੋਂ ਬਲੋਂਗ ਕਰਦੇ ਹਾਂ।
ਜਲਾਲਾਬਾਦ ਕਰਦੇ ਆ। ਤੇ ਕਿਵੇਂ ਇਸ ਰੋਡ ਤੇ ਹੈ ਨਹੀਂ ਸੀ ਇਦਾਂ ਦਾ ਕੋਈ?
ਹਾਂਜੀ, ਅਸੀਂ ਆ ਹਾਂ, ਅਸੀਂ ਗੁੱਡੂ ਨੇ ਵੇਖਿਆ ਸੀ, ਕਹਿੰਦੀ ਬਹੁਤ ਵਧੀਆ ਹੈਗੀ ਡੈਕੋਰੇਸ਼ਨ, ਕਹਿੰਦੀ ਆਪਾਂ ਇੱਥੋਂ ਖਾ ਕੇ ਜਾਂਦੇ ਹਾਂ।
ਅੱਛਾ
ਮੈਂ ਕਿਹਾ ਚਲੋ ਆਪਾਂ ਖਾ ਪੀ ਲੈਂਦੇ ਹਾਂ। ਹਾਂਜੀ।
ਬਿਲਕੁਲ ਜੀ, ਮੈਂ ਇੱਕ ਗੱਲ ਕਹੀ ਸੀ, ਫਿਰੋਜ਼ਪੁਰ ਫਾਜਿਲਕਾ ਰੋਡ ਤੇ ਇਦਾਂ ਦਾ ਢਾਬਾ, ਨਾਮ ਢਾਬਾ ਹੈ ਵਾਰਿਸ ਢਾਬਾ। ਕਿਉਂ ਦਿੱਤਾ? ਮੈਂ ਪਹਿਲਾਂ ਕਹਿਦਾ ਸਿੱਖ ਪਰਿਵਾਰ ਹੈ, ਗੁਰੂ ਨਾਲ ਜੁੜੇ ਹੋਏ ਆ ਤੇ ਨਾਮ ਵਾਰਿਸ ਢਾਬਾ ਦੇਤਾ। ਤੇ ਜਿੰਨੇ ਇਹਨਾਂ ਦਾ ਸਟਾਫ ਹੈਗਾ, ਭਾਈ ਸਾਹਿਬ ਇੱਧਰ ਖੜੇ ਆ, ਸਾਰਾ ਬਾਹਰਲੇ ਜਿਹੜੇ ਕੁੱਕ ਹੈਗੇ ਆ, ਇਹਨਾਂ ਦੀ ਸ਼ਕਲ ਤੁਹਾਨੂੰ ਪਹਿਲਾਂ ਵੀ ਦੇਖੀ ਹੋਊਗੀ GURUHARSAHAI LIVE ਤੇ। ਹਾਂਜੀ, ਪੂਰਾ ਸਟਾਫ ਰੈਡੀ, ਸਭ ਕੁਝ ਓਕੇ। ਤੇ ਕੀ ਕਹਿਣਾ ਲੋਕਾਂ ਨੂੰ ਵੀ ਆ ਜਾਓ ਵੀ ਵਾਰਿਸ ਢਾਬੇ ਤੇ।
सारा रेडी है सर।
ਤੇ ਤੁਹਾਡੀ ਜੀ
मोस्ट मोस्ट welcome है सर। जो अपनी फूड क्वालिटी जो है वो हम आपको सर्व करेंगे।
ਹੂੰ
प्रॉपर जो टेस्ट है होटल रेस्टोरेंट का वही सर्व करेंगे आपको प्रॉपर रेसिपी के साथ।
ਸਰਵਿਸ ਓਕੇ, ਖਾਣਾ ਪੀਣਾ ਸਭ ਕੁ ਕੁੱਕ ਬਿਲਕੁਲ ਜੀ, ਸਭ ਚੀਜ਼ ਓਕੇ ਆ।
सब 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 चीज़।
ਤੇ ਓਕੇ ਤੁਸੀਂ ਉਦੋਂ ਕਰਨਾ ਜਦੋਂ ਤੁਸੀਂ ਖੁਦ ਆਓਗੇ, ਵਿਦ ਪਰਿਵਾਰ ਆਓਗੇ। ਰੇਟ ਜਿਹੜੇ ਹੈਗੇ ਆ ਕੋਈ ਬਹੁਤੇ ਜ਼ਿਆਦਾ ਰੇਟ ਵੀ ਨਹੀਂ ਇਹਨਾਂ ਰੱਖੇ ਹੈਗੇ। ਜੇਕਰ ਤੁਸੀਂ ਚੰਡੀਗੜ੍ਹ ਦਾ ਮੈਂ ਕੰਪੇਅਰ ਕਰ ਲਿਆ ਹੈਗਾ ਜਾਂ ਫਿਰੋਜ਼ਪੁਰ ਨਾਲ ਸੰਬੰਧਿਤ ਕਈ ਢਾਬਿਆਂ ਦੀ ਕਰ ਲਈ, ਜੇ ਚੰਗੇ ਤੋਂ ਚੰਗੇ ਰੈਸਟੋਰੈਂਟ ਕਰ ਲਓ, ਉਹਨਾਂ ਤੋਂ ਰੇਟ ਵੀ ਘੱਟ, ਸਫਾਈ ਵੀ ਵੱਧ, ਬੈਠਣ ਦੇ ਲਈ ਪੂਰਾ ਪ੍ਰਬੰਧ। ਜਿੱਦਾਂ ਮੈਂ ਗੱਲ ਕੀਤੀ ਸੀ, ਫਿਰੋਜ਼ਪੁਰ ਫਾਜਿਲਕਾ ਰੋਡ ਤੇ ਇਦਾਂ ਦਾ ਢਾਬਾ ਹੈ ਨਹੀਂ। ਉਹ ਭੈਣ ਜੀ ਨੇ ਬੋਲਤਾ ਜਲਾਲਾਬਾਦ ਤੋਂ ਆ, ਜਦੋਂ ਟੱਪੇ ਸੀ ਤਾਂ ਦੇਖ ਕੇ ਗਏ ਸੀ, ਵਾਪਸੀ ਆ ਕੇ ਰੁਕਿਆ ਤਾਂ ਵਾਰਿਸ ਢਾਬੇ ਤੇ ਰੁਕਿਆ। ਤੁਸੀਂ ਵੀ ਕਦੇ ਇਸ ਰੋਡ ਤੇ ਆਉਂਦੇ ਹੋ ਤੇ ਵਾਰਿਸ ਢਾਬੇ ਨੂੰ ਯਾਦ ਰੱਖਿਓ। ਮੈਂ ਇੱਕ ਵਾਰ ਬਾਈ ਹੋਰਾਂ ਦੇ ਨੰਬਰ ਲੈ ਲੈਣਾ, ਜਿਹੜੇ ਕਾਊਂਟਰ ਤੇ ਹੋਏ ਆਰਡਰ ਵੀ ਤਿਆਰ ਹੋ ਜਾਂਦੇ ਪਹਿਲਾਂ।
हाँ जी।
ਫਾਸਟ ਫੂਡ ਕੀ ਆ, ਸਭ ਕੁਝ ਦੱਸਿਓ
इंडियन चाइनीज़ कॉन्टिनेंटल फूड मिलेगा।
ਜੀ।
पिज़्ज़ा, बर्गर, पास्ता और चाइनीज़ फूड में और स्नैक्स होंगे और इंडियन फूड तंदूर मतलब ऑल टाइम मिलेगा आपको। सवेरे सात बजे से लेके शाम को ग्यारह बजे तक।
ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਖੁੱਲ੍ਹਾ ਹੈਗਾ। ਬਾਈ ਨੰਬਰ ਜ਼ਰੂਰ ਸ਼ੇਅਰ ਕਰ ਦਈਏ।
ਹਾਂਜੀ, ਇੱਥੋਂ ਦਾ ਨੰਬਰ ਹੈਗਾ ਜੀ ਛਿਆਨਵੇਂ ਚਾਰ ਸੌ ਅਠਾਹਠ ਇੱਕ ਸੌ ਗਿਆਰਾਂ ਜ਼ੀਰੋ ਇੱਕ ਜੀ।
ਨੰਬਰ ਜਿਹੜਾ ਹੈਗਾ ਅਸੀਂ ਸਕਰੀਨ ਤੇ ਵੀ ਦੇ ਦਿੰਦੇ ਹੈਗੇ ਆ, ਤੁਸੀਂ ਕੋਈ ਆਰਡਰ ਵੀ ਕਰਨਾ ਹੈ, ਜੇਕਰ ਜਲਾਲਾਬਾਦ ਕ੍ਰਾਸ ਕਰ ਲਿਆ, ਸੈਂਡਵਿਚ ਚਾਹੀਦਾ ਹੈ ਜਾਂ ਕੁਝ ਹੋਰ ਚਾਹੀਦਾ ਤਾਂ ਫੋਨ ਮਾਰਿਓ, ਤੁਹਾਡਾ ਆਰਡਰ ਤਿਆਰ। ਸਾਹਮਣੇ ਕੁੱਕ ਜਾਂ ਇਹਨਾਂ ਦੇ ਜਿਹੜੇ ਮੁਲਾਜ਼ਮ ਹੈਗੇ ਆਰਡਰ ਤਿਆਰ ਕਰਕੇ ਆਪਣੀ ਪੇਮੈਂਟ ਕਰਕੇ ਇਸ ਕਾਊਂਟਰ ਤੇ ਪੇਮੈਂਟ ਹੋਊਗੀ। ਰੇਟ ਦੀ ਮੈਂ ਗੱਲ ਕੀਤੀ ਸੀ ਕਿ ਜੈਨੂਇਨ ਰੇਟ ਜਿਹੜੇ ਆ ਇਹਨਾਂ ਰੱਖੇ ਹੈਗੇ ਆ, ਇਸ ਇਲਾਕੇ ਲਈ, ਬਾਰਡਰ ਪੱਟੀ ਲਈ ਇੱਕ ਵਰਦਾਨ ਸਾਬਤ ਹੋ ਰਿਹਾ ਵਾਰਿਸ ਢਾਬਾ ਤੇ। ਕਰਿਓ ਵਿਜ਼ਿਟ ਤੇ ਦੇਖਿਓ ਵਾਰਿਸ ਢਾਬੇ ਦਾ ਮਾਹੌਲ। ਕੁਝ ਲੋਕ ਬਾਹਰ ਵੀ ਬੈਠੇ ਹੈਗੇ ਆ, ਗੱਲਬਾਤ ਕਰ ਲੈਂਦੇ ਹਾਂ ਬਾਈ ਹੋਰਾਂ ਦੇ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਜੀ?
ਬਸ ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਆਏ ਹੋ ਵਾਰਿਸ ਢਾਬੇ, ਕੀ ਲੱਗਿਆ ਮਾਹੌਲ ਇਹਨਾਂ ਦਾ? ਮੈਨੂੰ ਤਾਂ ਪੰਜਾਬੀ ਦਾ ਦਿਸਿਆ ਨਾ ਵਾਰਿਸ ਢਾਬਾ।
ਵੇਖੋ ਜੀ, ਇਹਨਾਂ ਦੇ ਤਾਂ ਨਾਂ ਵਿੱਚ ਹੀ ਸਾਰਾ ਇਤਿਹਾਸ ਲੁਕਿਆ ਪਿਆ। ਉਹ ਤੁਸੀਂ ਸਲੋਗਨ ਵੇਖੋ, ਪੰਜਾਬ, ਜਿੱਥੇ ਉਹ ਪੱਗ ਨੂੰ ਦਰਸਾਉਂਦਾ ਹੈ, ਉੱਥੇ ਪੰਜਾਬ ਦੀ ਤਾਕਤ ਨੂੰ, ਖੰਡੇ ਨੂੰ ਦਰਸਾਉਂਦਾ, ਉੱਥੇ ਪੰਜ ਦਰਿਆਵਾਂ ਦੇ ਇਤਿਹਾਸ ਨੂੰ ਦਰਸਾਉਂਦਾ ਹੈ, ਸ਼ੇਰਾਂ ਵਰਗੀ ਤਾਕਤ ਨੂੰ ਦਰਸਾਉਂਦਾ ਬਾਕੀ ਨਾਂ ਵਾਰਸ ਢਾਬਾ, ਤੇ ਸਭ ਤੋਂ ਵੱਡੀ ਗੱਲ ਹੈ ਵੀ ਜਦੋਂ ਫਿਰੋਜ਼ਪੁਰ ਤੋਂ ਕਿਤੇ ਅਬੋਹਰ ਨੂੰ, ਅਸੀਂ ਅਬੋਹਰ ਤੋਂ ਵਾਪਸ ਆਉਂਦੇ ਪਏ ਸੀ, ਅੱਜ ਪਹਿਲੀ ਵਾਰ ਇਸ ਢਾਬੇ 'ਤੇ ਆਏ ਹਾਂ ਤੇ ਮਨ ਖੁਸ਼ ਹੋਇਆ, ਕਿਉਂਕਿ ਫਿਰੋਜ਼ਪੁਰ ਤੋਂ ਲੈ ਕੇ ਅਬੋਹਰ ਤੱਕ, ਗੰਗਾ ਨਗਰ ਤੱਕ ਕੋਈ ਇਸ ਤਰ੍ਹਾਂ ਦਾ ਚੱਜ ਦਾ ਕੋਈ ਰੈਸਟੋਰੈਂਟ ਨਹੀਂ ਸੀ ਜਿੱਥੇ ਕੋਈ ਸਾਫ਼ ਸਫਾਈ ਹੋਵੇ, ਜਿੱਥੇ ਕੋਈ ਚੰਗੇ ਬੰਦੇ ਜਿਹੜੇ ਪੰਜਾਬੀ ਮੁੰਡੇ ਕੰਮ ਕਰਦੇ ਹੋਣ ਤੇ ਉੱਥੇ ਖਾਣਾ ਖਾਧਾ ਜਾਵੇ।
ਜੀ। ਜੀ,
ਇਹੋ ਸੋਚ ਕੇ ਆਮ ਢਾਬਿਆਂ ਤੋਂ ਉੱਠ ਕੇ ਮੁੜ ਜੀਦਾ ਸੀ ਵੀ ਇੱਥੇ ਸਫਾਈ ਨਹੀਂ ਹੋਣੀ, ਇੱਥੇ ਬੀੜੀਆਂ ਸਿਗਰਟਾਂ ਲਿਆਉਣਗੇ।
ਹੂੰ
ਇਹ ਜਥੇਦਾਰਾਂ ਦਾ ਢਾਬਾ ਹੈ, ਕੋਈ ਬੀੜੀ ਸਿਗਰਟ ਦਾ ਨਹੀਂ ਗਾ ਵੀ ਕੋਈ ਉਹੋ ਜਿਹੀ ਚੀਜ਼ ਖਾਣ ਵਾਲਾ ਕੋਈ ਬੰਦਾ ਇੱਥੇ ਢਾਬੇ 'ਤੇ ਕੰਮ ਕਰਦਾ ਹੋਵੇ। ਸਾਰੀ ਸਾਫ਼ ਸਫਾਈ ਵੇਖੀ ਏ ਤੇ ਮਨ ਖੁਸ਼ ਹੋਇਆ ਵੀ ਫਿਰੋਜ਼ਪੁਰ ਤੋਂ ਲੈ ਕੇ ਤੇ ਅਬੋਹਰ ਗੰਗਾ ਨਗਰ ਤੱਕ ਕੋਈ ਚੱਜ ਦਾ ਢਾਬਾ ਰੈਸਟੋਰੈਂਟ ਨਹੀਂ ਮਿਲਿਆ।
ਜਿੱਦਾਂ ਇਹ ਨੌਜਵਾਨਾਂ ਨੇ ਕਰਤਾ, ਨਹੀਂ ਤਾਂ ਨੌਜਵਾਨ ਕਹਿੰਦੇ ਆ ਬਾਪੂ ਲਾ ਪੰਜਾਹ ਲੱਖ, ਮੈਂ ਤਾਂ ਅਮਰੀਕਾ ਜਾਣਾ, ਮੈਂ ਕੈਨੇਡਾ ਜਾਣਾ ਹੈਗਾ। ਪਰ ਉਹ ਕਹਿੰਦੇ ਅਮਰੀਕਾ ਕੈਨੇਡਾ ਇੱਥੇ ਹੀ ਹੈ, ਜੇਕਰ ਸੋਚ ਚੰਗੀ ਹੋਵੇ। ਪੰਜਾਬ ਨੂੰ ਜਿੱਦਾਂ ਤੁਸੀਂ ਖੰਡੇ ਦੀ ਗੱਲ ਕਰ ਦਿੱਤੀ, ਸਫਾਈ ਦੀ ਗੱਲ ਆਪਾਂ ਦੇਖ ਲਈ ਹੈਗੀ ਆ, ਖਾਣ ਪੀਣ ਦਾ ਜਿਹੜਾ ਦੇਖ ਲਿਆ, ਕੀ ਲੱਗਦਾ ਹੈਗਾ ਨੌਜਵਾਨਾਂ ਨੇ ਇਹ ਜਿਹੜਾ ਕਿੱਤਾ ਅਪਣਾਇਆ ਹੈਗਾ, ਲੋਕ ਦੇਣਗੇ ਰਿਸਪੌਂਸ?
ਨਹੀਂ, ਅਸੀਂ ਤਾਂ ਹੁਣ ਸੈਂਡਵਿਚ ਖਾ ਕੇ ਹਟੇ ਹਾਂ, ਜਿਹੜੇ ਇਹਨਾਂ ਦਾ ਟੇਸਟ ਏ ਉਹ ਸਾਨੂੰ ਤਾਂ ਲਾਜਵਾਬ ਮਿਲਿਆ।
ਜੀ
ਤਕਰੀਬਨ ਹੁਣ ਤੱਕ ਤਾਂ ਜਿੰਨੀਆਂ ਤੋਂ ਖਾਧਾ ਸਭ ਤੋਂ ਸਾਨੂੰ ਵਧੀਆ ਲੱਗਾ। ਬਾਕੀ ਜਿਹੜਾ ਨੌਜਵਾਨ ਨੇ ਜਿੱਥੇ ਬਾਹਰ ਜਾਣ ਦੀ ਹੋੜ ਲੱਗੀ ਹੈ, ਉੱਥੇ ਨੌਜਵਾਨ ਇੱਥੇ ਕੰਮ ਕਰਕੇ ਤੇ ਆਪਣਾ ਕਾਰੋਬਾਰ ਚਲਾਉਂਦੇ ਨੇ। ਸੋ ਸਾਨੂੰ ਵੀ ਸਹਿਯੋਗ ਕਰਨਾ ਚਾਹੀਦਾ ਵੀ ਜਿਹੜੇ ਸਾਡੇ ਨੌਜਵਾਨ ਪੰਜਾਬ ਦੇ ਇੱਥੇ ਕੰਮ ਕਰਦੇ ਨੇ, ਹੱਲਾਸ਼ੇਰੀ ਮਿਲੇਗੀ ਜੇ ਇਹਨਾਂ ਨੌਜਵਾਨਾਂ ਦਾ ਕੰਮ ਇੱਥੇ ਚੱਲਦਾ ਤਾਂ।
ਹਾਂ ਬਿਲਕੁਲ ਜੀ। ਬਲਕਰਨ ਹੋ ਰਹੀ ਫਿਰ। ਬਲਕਰਨ, ਇੱਕ ਸਵਾਲ ਮੇਰਾ ਹੋਰ ਰਹਿ ਗਿਆ, ਜਿੱਦਾਂ ਆਪਣਾ ਪਿੱਛੇ ਪੈਲਸ ਟਾਈਪ ਬਣਾਇਆ ਜਾ ਰਿਹਾ ਹੈਗਾ, ਆਉਣ ਵਾਲੇ ਸਮੇਂ 'ਚ ਲੋਕ ਵੱਡੀਆਂ ਕਿੱਟੀ ਪਾਰਟੀਆਂ ਕਰਨਾ ਚਾਹੁੰਦੇ ਆ ਜਾਂ ਵੱਡੇ ਫੰਕਸ਼ਨ ਕਰਨਾ ਚਾਹੁੰਦੇ, ਉਹ ਕਦੋਂ ਤੱਕ ਤਿਆਰ ਹੋ ਜਾਊ?
ਹਾਂਜੀ ਬਿਲਕੁਲ ਜੀ, ਆ ਹੁਣ ਤੁਸੀਂ ਇਸ ਹੁਣ ਤਿਆਰੀ ਅਸੀਂ ਸ਼ੁਰੂ ਕਰ ਦੇਣੀ ਆ ਲਗਭਗ ਸਤੰਬਰ ਅਕਤੂਬਰ ਤੋਂ, ਉਹ ਵੀ ਆਪਣਾ ਕੰਮ ਪਿੱਛੇ ਚੱਲ ਪਊਗਾ।
ਠੀਕ ਹੈ ਬਿਲਕੁਲ ਜੀ।
ਹਾਂਜੀ।
ਵਾਰਿਸ ਢਾਬੇ ਦੇ ਨਾਲ ਮੈਂ ਇੱਕ ਚੀਜ਼ ਹੋਰ ਤੁਹਾਨੂੰ ਦਿਖਾ ਦਿੰਦਾ, ਪਿੱਛੇ ਜਿਹੜਾ ਇਹਨਾਂ ਨੇ ਵੱਡਾ ਹਾਲ ਬਣਾ ਦਿੱਤਾ ਹੈਗਾ, ਇੱਕ ਪੈਲਸ ਟਾਈਪ ਦਾ ਹਾਲ ਬਣ ਗਿਆ ਹੈ, ਉਹ ਹਾਲ ਦੀ ਤਿਆਰੀ ਚੱਲ ਰਹੀ ਹੈਗੀ ਆ। ਤੁਸੀਂ ਕੋਈ ਵਿਆਹ ਸ਼ਾਦੀ, ਵੱਡੇ ਪ੍ਰੋਗਰਾਮ ਕਰਨੇ, ਦੋ ਤਿੰਨ ਸੌ ਚਾਰ ਸੌ ਬੰਦੇ ਤੱਕ ਦਾ ਵੀ ਤੁਹਾਡਾ ਪ੍ਰੋਗਰਾਮ ਇੱਥੇ ਹੋ ਸਕਦਾ। ਪਰ ਉਸ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਰੈਸਟੋਰੈਂਟ ਬਣਾਤਾ, ਜਿਹੜਾ ਇਹਨਾਂ ਨੇ ਵਾਰਿਸ ਢਾਬਾ ਬਣਾਤਾ, ਤੇ ਇਸ ਵਾਰਿਸ ਢਾਬੇ ਤੇ ਇੱਕ ਵਾਰ ਆ ਕੇ ਖਾਣਾ ਖਾ ਕੇ ਜ਼ਰੂਰ ਦੇਖਿਓ, ਤੁਹਾਨੂੰ ਪਤਾ ਚੱਲ ਜਾਊਗਾ ਵਾਰਿਸ ਢਾਬੇ ਵਾਲਿਆਂ ਨੇ ਕਿਵੇਂ ਸਾਰਾ ਸਿਸਟਮ ਬਣਾ ਕੇ ਤੁਹਾਡੇ ਲਈ ਫਿਰੋਜ਼ਪੁਰ ਫਾਜਿਲਕਾ ਰੋਡ ਤੇ ਰੌਣਕ ਲਗਾ ਰੱਖੀ ਹੈ। ਦੇਖਦੇ ਰਹੋ GURUHARSAHAI LIVE।